ਧੰਨ ਵਾਹਿਗੁਰੂ ਜੀਓ। ਕਬੀਰ RAM ਰਤਨ ਮੁਖ ਕੋਥਰੀ, ਪਾਰਖ ਆਗੈ ਖੋਲ। ਕੋਈ ਆਏ ਮਿਲੈ ਗੋ ਗਾਹਕੀ, ਲੇਗੋ ਮਹਿੰਗੇ ਮੋਲ। ਕਬੀਰ RAM ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ। ਧੰਦੇ ਹੀ ਮਹਿ ਮਰ ਗਇਓ, ਬਾਹਰ ਭਈ ਨਾ ਬੰਬ। ਕਬੀਰ ਆਂਖੀ ਕੇਰੇ ਮਾਟੁਕੇ, ਪਲ ਪਲ ਗਈ ਬਿਹਾਇ। ਮਨ ਜੰਜਾਲ ਨਾ ਛੋਡਈ, ਜਮ ਦੀਆ ਦਮਾਮਾਇਆ। ਮਨ ਜੰਜਾਲ ਨਾ ਛੋਡਈ, ਜਮ ਦੀਆ ਦਮਾਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰੂ ਜੀ ਦੀ ਅੰਮ੍ਰਿਤਮਈ ਸੁਹਬਤ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਕੀਤੀ ਹੈ। ਸਤਿਗੁਰੂ ਜੀ ਦੇ ਪਾਵਨ ਹਜ਼ੂਰ ਸਜ ਕੇ ਮਹਾਰਾਜ ਦੀ ਬਾਣੀ ਨਾਲ ਜੁੜਨ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। Gurbani ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਸਤਿਕਾਰ ਨਾਲ ਸਰਵਣ ਕੀਤੇ ਨੇ।
ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਲੜੀਵਾਰ ਵਿਚਾਰ ਇਹਨਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਕਰ ਰਹੇ ਹਾਂ, ਜਿਸ ਵਿੱਚ ਤਕਰੀਬਨ ਦੋ ਸੌ ਚੌਵੀ ਸ਼ਲੋਕ ਆਪਾਂ ਇਹਨਾਂ ਦੀਵਾਨਾਂ ਦੇ ਵਿੱਚ ਵਿਚਾਰੇ ਹਨ ਔਰ ਅਗਲੇਰੇ ਤਿੰਨ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਭਗਤ ਜੀ ਮਹਾਰਾਜ ਨੇ ਫਰਮਾਇਆ ਵੀ ਇਹ ਸਰੀਰ ਇੱਕ ਜੰਗਲ ਦੀ ਨਿਆਈ ਹੈ। ਜਿਵੇਂ ਜੰਗਲ ਦੇ ਵਿੱਚ ਆਪਣੀ ਤਾਕਤ ਦੇ ਨਸ਼ੇ ਵਿੱਚ ਮਦ ਅਹੰਕਾਰ ਵਿੱਚ ਚੂਰ ਹੋਇਆ ਹਾਥੀ ਮਨ ਮਰਜ਼ੀ ਦੇ ਨਾਲ ਵਿਚਰਦਾ ਹੈ, ਇਸੇ ਤਰ੍ਹਾਂ ਹੀ ਇਹ ਮਨ ਰੂਪ ਹਾਥੀ ਆਪਣੀ ਬੇਬਹਾ ਖਿਆਲੀ ਤਾਕਤ ਨਾਲ ਮਨ ਮਰਜ਼ੀਆਂ ਕਰਦਾ ਹੈ, ਮਨ ਮੱਤਾਂ ਕਰਦਾ ਹੈ, ਵਿਸ਼ੇ ਭੋਗਦਾ ਹੈ, ਵਿਕਾਰ ਭੋਗਦਾ ਹੈ, ਹਰ ਮੰਦੇ ਖਿਆਲ ਨੂੰ ਹੰਢਾਉਂਦਾ ਹੈ, ਮਾਣਦਾ ਹੈ। ਪਰ ਜਿਵੇਂ ਉਸ ਅਥਾਹ ਤਾਕਤ ਰੱਖਣ ਵਾਲੇ ਜੀਵ ਹਾਥੀ ਦੇ ਉੱਤੇ ਮਹਾਵਤ ਬੈਠ ਜਾਂਦਾ ਹੈ ਤੇ ਉਹਦੇ ਸਿਰ ਦੇ ਉੱਤੇ ਅੰਕਸ਼ ਕੁੰਡਾ ਮਾਰ ਕੇ ਉਹਨੂੰ ਆਪਣੀ ਮਰਜ਼ੀ ਦੇ ਵਿੱਚ ਚਲਾਉਂਦਾ ਹੈ ਤੇ ਉਸ ਤੋਂ ਕੰਮ ਲੈਂਦਾ ਹੈ, ਇਸੇ ਤਰ੍ਹਾਂ ਇਸ ਮਨ ਦੇ ਉੱਤੇ ਜੇ ਗੁਰੂ ਦੇ ਸ਼ਬਦ ਦਾ ਕੁੰਡਾ ਹੋਵੇ ਤੇ ਗੁਰੂ ਮਹਾਵਤ ਬਣ ਕੇ ਇਸ ਅਮੋੜ ਮਨ ਨੂੰ ਸੇਧ ਬਖਸ਼ੇ, ਤਾਂ ਇਹ ਮਨ ਵੀ ਮੰਦੇ ਖਿਆਲਾਂ ਦੇ ਵਿੱਚੋਂ ਨਿਕਲ ਕੇ ਆਪਣੀ ਖਿਆਲ ਸ਼ਕਤੀ ਦੀ ਬੇਬਹਾ ਤਾਕਤ ਦੇ ਨਾਲ ਨੇਕ ਅਮਲ ਕਰਨ ਵਾਲੇ ਪਾਸੇ ਇਸ ਦੇਹੀ ਨੂੰ ਲਾ ਦਿੰਦਾ ਹੈ ਤੇ ਜੀਵਨ ਸਵਰ ਜਾਂਦਾ ਹੈ, ਜੀਵਨ ਦਾ ਭਲਾ ਹੋ ਜਾਂਦਾ ਹੈ। ਧਰਮ ਦੇ ਖੇਤਰ ਵਿੱਚ ਸਾਰੀ ਕਿਰਿਆ ਹੀ ਮਨੁੱਖ ਦੇ ਮਨ ਦੀ ਮੰਨੀ ਗਈ ਹੈ। ਹਾਲਾਂਕਿ ਅਸੀਂ ਕਰਮ ਕਾਂਡ ਨਾਲ ਕੇਵਲ ਦੇਹੀ ਦੇ ਰਾਹੀਂ ਕੁਝ ਗਿਣਤੀ ਦੇ ਕਰਮ ਕਾਂਡ ਕਰਕੇ ਸੋਚਦੇ ਹਾਂ ਕਿ ਧਰਮ ਨਿਭ ਗਿਆ, ਧਰਮ ਕਮਾਇਆ ਗਿਆ, ਪਰ ਧਰਮ ਅਸਲ ਵਿੱਚ ਮਨ ਦੀ ਸਾਧਨਾ ਹੈ। ਜਿੰਨਾ ਚਿਰ ਅਸੀਂ ਆਪਣੇ ਮਨ ਦੀ ਅਵਸਥਾ ਨੂੰ ਜਾਂ ਖਿਆਲ ਸ਼ਕਤੀ ਨੂੰ ਜਾਂ ਜਿਹੜੇ ਸਾਡੇ ਅੰਦਰ ਫੁਰਨੇ ਉੱਠਦੇ ਹਨ ਉਹਨਾਂ ਨੂੰ ਸਵਾਰਨ ਦਾ ਅਭਿਆਸ ਨਹੀਂ ਕਰਾਂਗੇ, ਓਨਾ ਚਿਰ ਅਸੀਂ ਸਹੀ ਅਰਥਾਂ ਵਿੱਚ ਧਰਮ ਦੇ ਮਾਰਗ ਦੇ ਉੱਤੇ ਪੈਂਡਾ ਤੈਅ ਨਹੀਂ ਕਰ ਸਕਾਂਗੇ, ਕਦਮ ਨਹੀਂ ਰੱਖ ਸਕਾਂਗੇ। ਸੋ ਗਰੀਬ ਨਵਾਜ ਸਤਿਗੁਰੂ ਮਹਾਰਾਜ ਨੇ ਇਸੇ ਸ਼ਲੋਕ ਦੀ ਵਿਆਖਿਆ ਦੇ ਵਿੱਚ ਭਗਤ ਕਬੀਰ ਜੀ ਮਹਾਰਾਜ ਨੇ ਅਗਲੇਰਾ ਸ਼ਲੋਕ ਰਚਿਆ। ਭਗਤ ਜੀ ਮਹਾਰਾਜ ਫਰਮਾਉਂਦੇ ਨੇ, Kabir Ram ਰਤਨ ਮੁਖ ਕੋਥਰੀ ਪਾਰਖ ਆਗੈ ਖੋਲ। ਭਾਵੇਂ ਮਨੁੱਖ ਹੋਵੇ ਤੇ ਭਾਵੇਂ ਪਸ਼ੂ ਹੋਵੇ, ਆਪਣੀ ਆਜ਼ਾਦੀ ਤਿਆਗਣੀ ਹਰ ਇੱਕ ਵਾਸਤੇ ਬੜੀ ਕਠਿਨ ਹੁੰਦੀ ਹੈ। ਕਿੱਥੇ ਮਨਮਰਜ਼ੀ ਨਾਲ ਵਿਚਰਨਾ ਤੇ ਕਿੱਥੇ ਇੱਕ ਅਸੂਲ ਮੁਤਾਬਕ ਜੀਣਾ, ਦੋਨਾਂ ਦੇ ਵਿੱਚ ਬੜਾ ਫਰਕ ਪੈਂਦਾ ਹੈ। ਹਾਲਾਂਕਿ ਅਸੂਲ, ਧਰਮ, ਸਚਾਈ ਦੇ ਮੁਤਾਬਕ ਜੀਣ ਨਾਲ ਮਨੁੱਖ ਸੰਤੁਸ਼ਟੀ, ਆਤਮਿਕ ਸੁੱਖ ਹਾਸਲ ਕਰਦਾ ਹੈ, ਪਰ ਪਹਿਲੀ ਵਾਰ ਜਦੋਂ ਮਨੁੱਖ ਨੂੰ ਆਪਣੀ ਮਨਮਤੀ ਆਜ਼ਾਦੀ ਤਿਆਗਣੀ ਪੈਂਦੀ ਹੈ ਤੇ ਉਸ ਨੂੰ ਕਠਿਨਾਈ ਹੁੰਦੀ ਹੈ, ਤਕਲੀਫ ਹੁੰਦੀ ਹੈ। ਕਬੀਰ ਜੀ ਮਹਾਰਾਜ ਕਹਿੰਦੇ, ਪਰਮੇਸ਼ਰ ਦਾ ਨਾਮ ਜਪਣਾ ਵੀ ਕੋਈ ਸੁਖੱਲਾ ਮਾਰਗ ਨਹੀਂ, ਕੋਈ ਸਹਿਲਾ ਤਰੀਕਾ ਨਹੀਂ, ਬੜਾ ਕਠਿਨ ਹੈ, ਕਿਉਂਕਿ ਆਪਣੀ ਮਨਮਤ ਨੂੰ ਛੱਡਣਾ ਬੜਾ ਔਖਾ ਹੁੰਦਾ ਹੈ। ਭੈੜੇ ਖਿਆਲਾਂ ਤੋਂ ਬਾਹਰ ਆਉਣਾ ਬੜਾ ਕਠਿਨ ਜਾਪਦਾ ਹੈ, ਕਿਉਂਕਿ ਉਹਨਾਂ ਦੀ ਆਦਤ, ਉਹਨਾਂ ਦਾ ਸੁਭਾਅ ਮਨੁੱਖ ਨੂੰ ਬਣ ਗਿਆ ਹੁੰਦਾ ਹੈ। ਉਸ ਹਨੇਰੇ ਦੇ ਵਿੱਚ ਮਨੁੱਖ ਜੀਣਾ ਸਿੱਖ ਗਿਆ, ਉਹ ਹਨੇਰਾ ਚੰਗਾ ਲੱਗਣ ਲੱਗ ਪਿਆ। ਜਿਵੇਂ ਆਕਾਸ਼ ਵਿੱਚ ਉੱਡਦੇ ਹੋਏ ਇੱਕ ਪੰਛੀ ਨੂੰ ਜਾਲ ਲਾ ਕੇ ਕਿਸੇ ਸ਼ਿਕਾਰੀ ਨੇ ਪਿੰਜਰੇ ਦੇ ਵਿੱਚ ਪਾ ਲਿਆ। ਥੋੜ੍ਹੇ ਜਿਹੇ ਦਾਣੇ ਉਸ ਪਿੰਜਰੇ ਵਿੱਚ ਰੱਖ ਦਿੱਤੇ, ਥੋੜ੍ਹਾ ਜਿਹਾ ਪਾਣੀ ਰੱਖ ਦਿੱਤਾ। ਉਸ ਪੰਛੀ ਨੇ ਨਾ ਪਾਣੀ ਪੀਤਾ ਨਾ ਚੋਗਾ ਚੁਗਿਆ, ਬੜਾ ਤੜਫਿਆ, ਫੜਫੜਾਇਆ। ਵੇਖਣ ਵਾਲੇ ਨੇ ਸੋਚਿਆ ਇਹਨੇ ਮਰ ਜਾਣਾ ਹੈ, ਇਹ ਖੁਰਾਕ ਨਹੀਂ ਖਾਂਦਾ, ਖੰਭਾਂ ਨੂੰ ਫੜਫੜਾਉਂਦਾ ਹੈ, ਕਿੱਥੇ ਆਕਾਸ਼ ਵਿੱਚ ਉੱਡਦਾ ਸੀ, ਨਿੱਕੇ ਜਿਹੇ ਪਿੰਜਰੇ 'ਚ ਕੈਦ ਹੋ ਕੇ ਰਹਿ ਗਿਆ, ਇਹ ਲੰਮਾ ਸਮਾਂ ਜੀ ਨਹੀਂ ਸਕੇਗਾ। ਜਿਸ ਤਰ੍ਹਾਂ ਇਹ ਆਪਣੇ ਵਿਸ਼ਾਲ ਆਕਾਸ਼ ਦੀ ਆਜ਼ਾਦੀ ਨੂੰ ਮਾਣਦਾ ਰਿਹਾ, ਇੱਥੇ ਹੁਣ ਉਸ ਨੂੰ ਤਰਸਦਾ ਹੈ, ਖਾਂਦਾ ਕੁਝ ਨਹੀਂ, ਪੀਂਦਾ ਕੁਝ ਨਹੀਂ। ਜਿਉਂ-ਜਿਉਂ ਸਮਾਂ ਗੁਜ਼ਰਿਆ, ਉਸਨੇ ਤੇਹ ਨੇ ਬੇਹਾਲ ਕੀਤਾ ਤੇ ਥੋੜ੍ਹਾ ਜਿਹਾ ਪਾਣੀ ਪੀਤਾ, ਭੁੱਖ ਨੇ ਬੇਹਾਲ ਕੀਤਾ ਤੇ ਥੋੜ੍ਹਾ ਜਿਹਾ ਚੋਗਾ ਚੁਗ ਲਿਆ। ਹੌਲੀ-ਹੌਲੀ ਖੰਭ ਵੀ ਫੜਫੜਾਉਣੇ ਛੱਡ ਦਿੱਤੇ। ਜਿਸ ਵੇਲੇ ਉਸ ਪਿੰਜਰੇ ਵਿੱਚ ਪਾਉਣ ਵਾਲੇ ਨੂੰ ਲੱਗਿਆ ਕਿ ਹੁਣ ਇਹ ਪੰਛੀ ਨੂੰ ਪਿੰਜਰੇ ਦੇ ਵਿੱਚ ਰਹਿਣ ਦੀ ਆਦਤ ਬਣ ਗਈ ਏ, ਉਹਨੇ ਇੱਕ ਦਿਨ ਪਿੰਜਰੇ ਦੀ ਬਾਲੀ ਬਾਰੀ ਖੋਲ੍ਹ ਦਿੱਤੀ। ਜਿਸ ਮਨੁੱਖ ਨੇ ਪਹਿਲੇ ਦਿਨ ਉਸ ਨੂੰ ਤੜਫਦਿਆਂ ਵੇਖਿਆ ਸੀ, ਉਹਨੇ ਸ਼ੁਕਰ ਮਨਾਇਆ, ਚਲੋ ਹੁਣ ਇਹਦੀ ਗੈਲ ਛੁੱਟ ਗਈ, ਜਾਨ ਛੁੱਟ ਗਈ। ਉਸ ਨੇ ਆਕਾਸ਼ ਦਾ ਚੱਕਰ ਲਾਇਆ ਪੰਛੀ ਨੇ, ਆਪਣੇ ਆਪ ਹੀ ਵਾਪਸ ਆ ਕੇ ਪਿੰਜਰੇ ਦੇ ਵਿੱਚ ਬਹਿ ਗਿਆ। ਉਸ ਤੋਂ ਰਿਹਾ ਨਾ ਗਿਆ। ਉਹਨੇ ਆ ਕੇ ਉਸ ਸ਼ਿਕਾਰੀ ਨੂੰ ਪੁੱਛਿਆ ਵੀ ਕਮਾਲ ਦੀ ਗੱਲ ਹੈ, ਪਹਿਲੇ ਦਿਨ ਤੂੰ ਇਹਨੂੰ ਪਿੰਜਰੇ ਵਿੱਚ ਪਾਇਆ, ਇਹ ਬੜਾ ਤੜਫਿਆ, ਅੱਜ ਤੂੰ ਪਿੰਜਰੇ ਦੀ ਬਾਰੀ ਖੋਲ੍ਹ ਦਿੱਤੀ ਹੈ, ਆਪਣੇ ਆਪ ਹੀ ਆ ਕੇ ਪਿੰਜਰੇ ਦੇ ਵਿੱਚ ਬੰਦ ਹੋ ਗਿਆ।
ਸ਼ਿਕਾਰੀ ਕਹਿਣ ਲੱਗਿਆ, ਉਸ ਦਿਨ ਇਸ ਦਾ ਜਿਸਮ ਪਿੰਜਰੇ ਵਿੱਚ ਸੀ, ਅੱਜ ਇਸ ਦੀ ਸੁਰਤ ਪਿੰਜਰੇ ਵਿੱਚ ਹੈ। ਆਕਾਸ਼ ਵਿੱਚ ਉੱਡਦਿਆਂ ਵੀ ਇਹਦੇ ਦਿਮਾਗ ਵਿੱਚੋਂ ਪਿੰਜਰਾ ਨਹੀਂ ਨਿਕਲਿਆ। ਜਦੋਂ ਮਨੁੱਖ ਨੂੰ ਹਨੇਰਾ ਢੋਣ ਦੀ ਆਦਤ ਬਣ ਜਾਏ, ਉਹ ਉਸ ਹਨੇਰੇ ਤੋਂ ਮੁਕਤ ਕਰਨ ਵਾਲੇ ਨੂੰ ਹੀ ਆਪਣਾ ਦੋਖੀ ਸਮਝ ਲੈਂਦਾ ਹੈ। ਜਗਤ ਗੁਰੂ ਗੁਰੂ ਨਾਨਕ ਸਾਹਿਬ ਨੂੰ ਦੁਨੀਆ ਭੂਤਨਾ ਬੇਤਾਲਾ ਕਹਿੰਦੀ ਏ ਤੇ ਐਵੇਂ ਨਹੀਂ ਕਹਿੰਦੀ। ਉਹ ਕਹਿਣ ਵਾਲੇ ਹਨੇਰਾ ਢੋ ਰਹੇ ਨੇ, ਹਜ਼ੂਰ ਨੇ ਉੱਥੇ ਗਿਆਨ ਦਾ ਦੀਪਕ ਬਾਲਿਆ। ਉਹਨਾਂ ਨੂੰ ਲੱਗਿਆ ਮਹਾਰਾਜ ਸਾਡਾ ਵਿਰੋਧ ਕਰਨ ਆਏ ਨੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੇ ਦੋਖੀ ਨਹੀਂ, ਉਹਨਾਂ ਨੂੰ ਜੀਣਾ ਸਿਖਾਉਣਾ ਚਾਹੁੰਦੇ ਨੇ, ਪਰ ਉਹਨਾਂ ਨੇ ਸਦੀਆਂ ਤੋਂ ਹਨੇਰਾ ਢੋਇਆ, ਨਹੀਂ ਸਮਝ ਪੈ ਰਹੀ। ਇਹ ਓਨਾ ਚਿਰ ਨਹੀਂ ਪੈਂਦੀ ਜਿੰਨਾ ਚਿਰ ਬੰਦਾ ਆਪਣੇ ਮਨ ਦੀਆਂ ਵਲਗਣਾਂ ਤੋਂ ਬਾਹਰ ਨਾ ਨਿਕਲੇ, ਜਿੰਨਾ ਚਿਰ ਆਪਣੇ ਅੰਦਰ ਦੇ ਖੂਹ ਚੋਂ ਬਾਹਰ ਨਿਕਲ ਕੇ ਵਿਸ਼ਾਲ ਕੁਦਰਤ ਵੱਲ ਝਾਤੀ ਨਾ ਮਾਰੇ, ਜਿੰਨਾ ਚਿਰ ਉਸ ਨੂੰ ਖੁੱਲ੍ਹੇ ਆਤਮਿਕ ਆਕਾਸ਼ ਦੀ ਉਡਾਰੀ ਨਾ ਮਿਲੇ, ਜਿੰਨਾ ਚਿਰ ਉਹ ਆਪਣੀ ਸੁਰਤ ਵਿੱਚੋਂ ਪਿੰਜਰੇ ਨੂੰ ਬਾਹਰ ਨਹੀਂ ਕੱਢ ਦਿੰਦਾ, ਓਨਾ ਚਿਰ ਉਹ ਅਸਲ ਅਰਥਾਂ 'ਚ ਆਜ਼ਾਦ ਨਹੀਂ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਫਰਮਾਇਆ, ਕਬੀਰ RAM ਰਤਨ ਮੁਖ ਕੋਥਰੀ ਪਾਰਖ ਆਗੈ ਖੋਲ। ਕਹਿੰਦੇ ਨੇ ਪਰਮੇਸ਼ਰ ਦੇ ਨਾਮ ਨੂੰ ਸਿਮਰ, ਰੱਬ ਦਾ ਨਾਮ ਕੀਮਤੀ ਰਤਨ ਸਮਝ ਤੇ ਆਪਣੇ ਮੂੰਹ ਨੂੰ ਇੱਕ ਥੈਲੀ ਸਮਝੇ। ਵੇ ਵਪਾਰੀ ਲੋਕ ਕੀਮਤੀ ਹੀਰੇ, ਜਵਾਹਰਾਤ, ਮੋਤੀ ਇੱਕ ਨਿੱਕੀ ਜਿਹੀ ਥੈਲੀ 'ਚ ਪਾ ਲੈਂਦੇ ਸਨ ਤੇ ਉਹਨੂੰ ਲੁਕੋ ਲੈਣਾ ਆਪਣੇ ਕੱਪੜਿਆਂ ਵਿੱਚ ਸਫ਼ਰ ਕਰਦਿਆਂ ਵੀ ਕਿਸੇ ਦੀ ਨਜ਼ਰ ਨਾ ਪਵੇ ਤੇ ਕੋਈ ਚੋਰੀ ਨਾ ਕਰੇ। ਤੇ ਦਾਨਾ ਪੁਰਖ ਬੇਸ਼ੁਮਾਰ ਦੌਲਤ ਹੋਏਗੀ, ਉਹਦਾ ਵਿਖਾਵਾ ਨਹੀਂ ਕਰੇਗਾ। ਉਹਨੂੰ ਪਤਾ ਹੈ ਜਿੰਨੀ ਤੁਹਾਡੇ ਕੋਲ ਕੀਮਤੀ ਚੀਜ਼ ਹੈ, ਓਨੇ ਚੋਰ, ਉਚੱਕੇ, ਠੱਗ, ਬੇਈਮਾਨ, ਧੋਖੇਬਾਜ਼, ਝੂਠੇ ਬੰਦੇ ਤੁਹਾਡੇ ਨੇੜੇ ਹੁੰਦੇ ਜਾਣਗੇ, ਕਿਉਂਕਿ ਸੰਸਾਰ ਵਿੱਚ ਲਾਲਚ ਦੀ ਕਮੀ ਕੋਈ ਨਹੀਂ। ਲਾਲਚ ਤੇ ਮਨੁੱਖ ਦੀ ਸੁਰਤ ਵਿੱਚ ਇੰਨਾ ਵੀ ਉਹ ਰੱਬ ਨੂੰ ਵੀ ਲਾਲਚ ਤੋਂ ਬਿਨਾਂ ਨਹੀਂ ਧਿਆਉਂਦਾ, ਪਰਮੇਸ਼ਰ ਨੂੰ ਵੀ ਲਾਲਚ ਤੋਂ ਬਿਨਾਂ ਨਹੀਂ ਮੰਨਦਾ। ਹਜ਼ੂਰ ਨੇ ਤਾਂ ਬੜੀ ਉੱਚੀ ਅਵਸਥਾ ਕਹੀ ਹੈ ਵੀ ਬੰਦਾ ਨਿਹਕਾਮ ਹੋ ਕੇ ਉਹਨੂੰ ਆਵਾਜ਼ ਮਾਰੇ ਤੇ ਬਹੁਤੀਆਂ ਆਵਾਜ਼ਾਂ ਦੇਣ ਦੀ ਲੋੜ ਨਹੀਂ ਪੈਂਦੀ, ਪਰ ਸਾਡੀ ਹਰ ਆਵਾਜ਼ ਵਿੱਚ ਕਿਉਂਕਿ ਲਾਲਚ ਹੁੰਦਾ ਹੈ, ਪਰਮੇਸ਼ਰ ਜਾਣਦਾ ਵੀ ਮੈਨੂੰ ਨਹੀਂ, ਆਪਣੀ ਲੋੜ ਨੂੰ ਪੁਕਾਰਦਾ ਹੈ, ਆਪਣੇ ਲਾਲਚ ਨੂੰ ਸੱਦੇ ਦਿੰਦਾ ਹੈ। ਆਮ ਸਧਾਰਨ ਆਪਾਂ ਮਨੁੱਖ ਹਾਂ, ਹਾਲਤ ਬਹੁਤੀ ਆਰਥਿਕ ਬਿਹਤਰ ਨਾ ਹੋਵੇ, ਜਿਹੜੇ ਬੰਦੇ ਅੱਜ ਕੋਲੋਂ ਲੰਘ ਜਾਂਦੇ ਨੇ, ਕੱਲ੍ਹ ਨੂੰ ਥੋੜ੍ਹੀ ਬਿਹਤਰ ਹੋ ਜਾਏ ਤੇ ਭੱਜ ਕੇ ਮਿਲਣ, ਤੇ ਬੰਦਾ ਇੰਨਾ ਕੁ ਤੇ ਚੇਤੰਨ ਹੁੰਦਾ ਹੀ ਹੈ ਵੀ ਮੈਨੂੰ ਇਹ ਹੁਣ ਬੁਲਾਉਂਦਾ ਕਿਉਂ ਹੈ।
ਮਨੁੱਖ ਹੀ ਇੰਨੀ ਗੱਲ ਸਮਝ ਜਾਂਦਾ ਹੈ, ਉਹ ਤੇ ਪਰਮੇਸ਼ਰ ਹੈ, ਉਹ ਤੇ ਗੁਰੂ ਹੈ। ਉਹਨੂੰ ਪਤਾ ਹੈ ਰਿਸ਼ਤੇ ਵੀ ਲਾਲਚ ਨਾਲ ਜੋੜਦਾ ਹੈ, ਸਾਂਝਾਂ ਵੀ ਲਾਲਚ ਕਰਕੇ ਪਾਲਦਾ ਹੈ, ਧਰਮ ਵੀ ਲਾਲਚ ਕਰਕੇ ਅਪਣਾਉਂਦਾ ਹੈ, ਮੈਨੂੰ ਵੀ ਆਵਾਜ਼ਾਂ ਲਾਲਚ ਵਿੱਚੋਂ ਹੀ ਦਿੰਦਾ ਹੈ, ਨਿਕਾਮ ਹੋ ਕੇ ਨਹੀਂ ਦਿੰਦਾ। ਜਿੱਥੇ ਇਸ ਨੂੰ ਘਾਟਾ ਪਏਗਾ ਨਾ, ਉੱਥੇ ਇਹ ਮੇਰੇ ਵੱਲੋਂ ਵੀ ਪਿੱਠ ਮੋੜਦਾ ਹੈ, ਆਖੇਗਾ ਕਿਹੜਾ ਰੱਬ, ਉਹਨੇ ਮੇਰਾ ਕੀ ਫਾਇਦਾ ਕੀਤਾ ਹੈ। ਉੱਥੇ ਜੀਵ ਉਹਨੂੰ ਵੀ ਬੁਰਾ ਭਲਾ ਬੋਲਣ ਤੋਂ ਗੁਰੇਜ਼ ਨਹੀਂ ਕਰਦਾ। ਇਸ ਵਲਗਣ ਵਿੱਚ ਕੈਦ ਹੈ ਬੰਦਾ, ਹਾਲਾਂਕਿ ਇਹਦਾ ਗਵਾਚਾ ਕੁਝ ਨਹੀਂ, ਇਹਦੀ ਤੇ ਆਪਣੀ ਦੇਹੀ ਵੀ ਆਪਣੀ ਨਹੀਂ। ਗਰੀਬ ਨਵਾਜ ਕਹਿੰਦੇ ਨੇ ਇਸ ਕੀਮਤੀ ਨਾਮ ਰਤਨ ਨੂੰ ਮੁੱਖ ਰੂਪ ਥੈਲੀ ਦੇ ਵਿੱਚ ਰੱਖ, ਭਾਵ ਮੁਖ ਤੋਂ ਪਰਮੇਸ਼ਰ ਦਾ ਨਾਮ ਜਪ, ਪਰ ਇਹਨੂੰ ਚੋਰ ਉਚੱਕੇ ਬਹੁਤ ਪੈਣਗੇ, ਧਿਆਨ ਰੱਖੀ। ਉਹ ਚੋਰ ਉਚੱਕੇ ਬੇਈਮਾਨ ਝੂਠੇ ਕੌਣ ਹੋਣਗੇ? ਜਿਹੜੇ ਤੈਨੂੰ ਨੇਕ ਮਾਰਗ ਤੇ ਚੱਲਦਿਆਂ ਵੇਖ ਕੇ ਕੋਈ ਮਖੌਲ ਕਰੇਗਾ, ਕੋਈ ਉਲਾਂਭਾ ਦੇਵੇਗਾ, ਕੋਈ ਤਨਜਾਂ ਕੱਸੇਗਾ, ਕੋਈ ਵਿਅੰਗ ਕਰੇਗਾ, ਕੋਈ ਆਖੇਗਾ ਵੇਖੋ ਇੰਨੀ ਦੁਨੀਆ ਆਹ ਕਰਦੀ ਏ, ਤੂੰ ਇਕੱਲਾ ਕਿਹੜੇ ਰਾਹ ਤੇ ਤੁਰਿਆ। ਇਹ ਸਭ ਤੇਰਾ ਮਾਲ ਹੜੱਪਣ ਵਾਲੇ, ਤੈਨੂੰ ਕਮਜ਼ੋਰ ਕਰਨ ਵਾਲੇ, ਗਰੀਬ ਤੇ ਅਨਾਥ ਕਰਨ ਵਾਲੇ ਲੋਕ ਹੋਣਗੇ, ਤੇਰੇ ਵੈਰੀ ਹੋਣਗੇ, ਮਿੱਤਰ ਨਹੀਂ ਹੋਣਗੇ। ਪਾਰਖ ਆਗੈ ਖੋਲ, ਇਸ ਮੁਖ ਨੂੰ ਪਾਰਖੂ ਮਨੁੱਖ ਅੱਗੇ ਖੋਲ, ਭਾਵ ਆਪਣੇ ਅੰਦਰ ਦੀ ਵੇਦਨਾ ਜਗਿਆਸਾ ਦਾ ਇਜ਼ਹਾਰ ਉਹਦੇ ਅੱਗੇ ਕਰੀ ਜਿਹੜਾ ਰੱਬ ਦੇ ਨਾਮ ਦੀ ਕੀਮਤ ਸਮਝਦਾ ਹੈ। ਭਾਵ ਸਤਸੰਗ ਹੀ ਇਹਦੀ ਅਸਲ ਥਾਂ ਹੈ, ਥਾਂ ਥਾਂ ਦੇ ਉੱਤੇ ਦੀਆਂ ਹੱਟੀਆਂ ਨਾ ਲਾਉਂਦਾ ਫਿਰ। ਕੋਈ ਆਏ ਮਿਲੇ ਗੋ ਗਾਹਕੀ, ਲੇ ਗੋ ਮਹਿੰਗਾ ਮੋਲ। ਕੋਈ ਗਾਹਕ ਹੋਏਗਾ ਨਾ ਜਿਹੜਾ ਇਸ ਚੀਜ਼ ਦਾ ਅਰਥ ਜਾਣਦਾ ਹੈ, ਜਿਹੜਾ ਇਸ ਚੀਜ਼ ਦਾ ਭਾਵ ਜਾਣਦਾ ਹੈ, ਜਿਹੜੀ ਜਿਹੜਾ ਇਹਦੀ ਕੀਮਤ ਜਾਣਦਾ, ਉਹਦੀ ਕਦਰ ਕਰੇਗਾ। ਉਹ ਮਹਿੰਗੇ ਭਾਅ ਵੀ ਇਸ ਨੂੰ ਵਿਆਜ ਲਏਗਾ, ਉਹ ਤੇਰੇ ਨਾਲ ਜੁੜ ਜਾਏਗਾ, ਸਤਸੰਗ ਬਣ ਜਾਏਗਾ, ਤੇਰੇ ਪੈਂਡੇ ਦਾ ਹਮ ਸਫਰ ਹੋ ਜਾਏਗਾ। ਉਹਨੂੰ ਆਪਣੀ ਜਿੰਦ ਵਟੇ ਵੀ ਇਹ ਚੀਜ਼ ਲੈਣੀ ਪਈ ਤੇ ਲੈ ਲਏਗਾ। ਇਸ ਕਰਕੇ ਇਹਨੂੰ ਕਬੀਰ ਜੀ ਮਹਾਰਾਜ ਨੇ ਕਿਹਾ ਵੀ ਆਪਣੇ ਧਰਮ ਔਰ ਅਸੂਲ ਦਾ, ਆਪਣੀ ਸਚਾਈ ਔਰ ਚੰਗਿਆਈ ਦਾ ਥਾਂ ਥਾਂ ਤੋਂ ਮੁੱਲ ਵੱਟਣ ਦੀ ਕੋਸ਼ਿਸ਼ ਨਾ। ਜਿਹੜੀ ਚੀਜ਼ ਦਾ ਤੂੰ ਮੁੱਲ ਵੱਟਣਾ ਚਾਹੁੰਦਾ ਉਹ ਸਚਾਈ ਨਹੀਂ ਹੁੰਦੀ, ਉਹ ਸਚਾਈ ਦਾ ਵਿਖਾਵਾ ਹੁੰਦਾ ਹੈ। ਆਪਾਂ ਕਹਿੰਦੇ ਦੁਨੀਆ ਨੂੰ ਮੈਂ ਬੜਾ ਭਲਾ, ਮੈਂ ਬੜਾ ਚੰਗਾ ਕਰਦਾ, ਵੇਖੋ ਮੇਰੀ ਕੋਈ ਕਦਰ ਨਹੀਂ ਜਾਣਦਾ। ਅੰਨਿਆਂ ਦੇ ਬਾਜ਼ਾਰ 'ਚ ਹੀਰੇ ਨਹੀਂ ਵੇਚੀਦੇ।
ਤੂੰ ਕਦਰ ਕਿਹਨਾਂ ਲੋਕਾਂ ਤੋਂ ਪਵਾਉਣਾ ਚਾਹੁੰਦਾ ਹੈ ਜਿਨ੍ਹਾਂ ਦੀ ਅੱਖ ਹੀ ਨਹੀਂ ਵੇਖਣ ਦੀ? ਤੂੰ ਉਹਨਾਂ ਤੋਂ ਕਦਰ ਪਵਾਉਣ ਦੀ ਜੇ ਇੱਛਾ ਰੱਖਦਾ ਹੈ ਤੇ ਤੂੰ ਗਲਤ ਮਾਰਗ ਦੇ ਉੱਤੇ ਹੈ। ਤੂੰ ਖੁਦ ਕਦਰ ਕਰ, ਉਹ ਗਿਆਨ ਤੇਰੀ ਕਦਰ ਕਰੇਗਾ। ਸੋ ਮਹਿੰਗੇ ਮੋਲ ਕੀ ਹੈ ਵੀ ਆਪਣੀ ਮਨਮਤ ਨੂੰ ਤਿਆਗਣਾ, ਇਹ ਥੋੜਾ ਕਠਿਨ ਸੌਦਾ ਹੈ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਕਬੀਰ RAM ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ। ਪਰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਕਿਉਂਕਿ ਆਪਣੇ ਧੰਦਿਆਂ ਵਿੱਚ ਵਿਅਸਤ ਹੈ। ਇੱਥੇ ਕਟਕ ਕੁਟੰਬ ਦਾ ਮਤਲਬ ਹੈ ਵੀ ਆਪਣੇ ਭਾਰੀ ਪਰਿਵਾਰ ਨੂੰ, ਇੰਦਰੀਆਂ ਦੇ ਚਸਕਿਆਂ ਨੂੰ ਪਾਲਣ ਵਿੱਚ ਬੰਦਾ ਲੱਗਾ ਹੈ। ਚਸਕੇ ਪਾਲਣ ਵਿੱਚ ਇਹ ਜਿਹੜੇ ਪੰਜ ਇੰਦਰੇ ਨੇ, ਇਹਨਾਂ ਨੂੰ ਪਰਿਵਾਰ ਕਿਹਾ ਬਾਣੀ, ਸਭ ਪਰਿਵਾਰ ਚੜਾਇਆ ਬੇੜੇ। ਇਹੀ ਅਸਲ ਪਰਿਵਾਰ ਹੈ ਬੰਦੇ ਦਾ। ਸਭ ਤੋਂ ਵੱਧ ਪ੍ਰੇਮ ਮਨੁੱਖ ਆਪਣੀ ਵਾਸ਼ਨਾ ਨੂੰ ਕਰਦਾ ਹੈ, ਆਪਣੇ ਮਨ ਦੀ ਮੱਤ ਨੂੰ ਕਰਦਾ ਹੈ। ਮਨ ਕੀ ਮਤ ਤਿਆਗੋ ਹਰ ਜਨ ਇਹ ਬਾਤ ਕਠੈਨੀ। ਬੰਦਾ ਪਰਿਵਾਰ ਛੱਡ ਦਿੰਦਾ ਹੈ, ਦੌਲਤ ਨਿਸ਼ਾਵਰ ਕਰ ਦਿੰਦਾ ਹੈ, ਆਪਣੇ ਆਪ ਨੂੰ ਗਲਤ ਸਾਬਤ ਨਹੀਂ ਹੋਣ ਦਿੰਦਾ। ਹਉ ਮਨੁੱਖ ਦੀ, ਮਨਮਤ ਮਨੁੱਖ ਦੀ ਸਭ ਤੋਂ ਇਸ ਲਈ ਅਮੋਲਕ ਹੈ, ਪਿਆਰੀ ਹੈ ਇਸ ਨੂੰ। ਭਗਤ ਜੀ ਮਹਾਰਾਜ ਕਹਿੰਦੇ ਨੇ, ਆਪਣੇ ਇੰਦਰੀਆਂ ਨੂੰ ਵਿਕਾਰਾਂ ਦੇ ਭੋਗ ਭੁਗਾਉਂਦਿਆਂ ਹੋਇਆਂ ਇਸ ਝੂਠੇ ਧੰਦੇ ਵਿੱਚ ਹੀ ਸਾਰੀ ਜ਼ਿੰਦਗੀ ਬਿਤਾ ਦਿੰਦਾ ਹੈ। ਰਾਮ ਨਾਮ ਜਾਣਿਓ ਨਹੀਂ, ਉਹਦੀ ਸਾਰ ਨਹੀਂ ਜਾਣਦਾ, ਉਹਦੀ ਕਦਰ ਨਹੀਂ ਕਰਦਾ, ਉਹਦੇ ਲਈ ਸਮਾਂ ਨਹੀਂ ਕੱਢਦਾ, ਉਹਦੇ ਲਈ ਜੀਵਨ ਸਮਰਪਿਤ ਨਹੀਂ ਕਰਦਾ। ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ, ਧੰਦੇ ਹੀ ਮੈਂ ਮਰ ਗਇਓ। ਇਹ ਮੋਹ ਦੇ, ਅਹੰਕਾਰ ਦੇ, ਦਵੈਸ਼ ਦੇ, ਵਾਸ਼ਨਾਵਾਂ ਦੇ ਧੰਦੇ ਕਰਦਿਆਂ, ਵਾਸ਼ਨਾਵਾਂ ਪਾਲਦਿਆਂ, ਇੰਦਰੀਆਂ ਨੂੰ ਵਿਕਾਰਾਂ ਨਾਲ ਸੰਤੁਸ਼ਟੀ ਦੇਣ ਦੇ ਆਹਰ ਵਿੱਚ ਲੱਗੇ ਰਿਆਂ, ਕਹਿੰਦੇ ਨੇ ਇਹਦਾ ਜ਼ਿੰਦਗੀ ਦਾ ਸਮਾਂ ਇਸ ਤਰ੍ਹਾਂ ਹੀ ਗੁਜ਼ਰ ਜਾਂਦਾ ਹੈ, ਅੰਤਮ ਸਮਾਂ ਨੇੜੇ ਆ ਜਾਂਦਾ ਹੈ। ਬਾਹਰ ਭਈ ਨਾ ਬੰਬ। ਬੰਬ ਦਾ ਮਤਲਬ ਹੁੰਦਾ ਹੈ ਆਵਾਜ਼, ਸੱਦ, ਧੁਨੀ। ਕਦੇ ਵੀ ਇਸ ਨੂੰ ਪਰਮੇਸ਼ਰ ਦੇ ਨਾਮ ਦੀ ਆਵਾਜ਼ ਜਾਂ ਉੱਘ ਸੋਘੇ ਦੇ ਅੰਦਰੋਂ ਨਹੀਂ ਨਿਕਲਦੀ। ਕਦੇ ਇਹਦੇ ਅੰਦਰੋਂ ਬਾਹਰ ਆਵਾਜ਼ ਨਹੀਂ ਆਉਂਦੀ, ਕਦੇ ਉਹਦੇ ਨਾਮ ਦਾ ਜ਼ਿਕਰ ਨਹੀਂ ਛਿੜਦਾ, ਕਦੇ ਉਹਦੀ ਇਬਾਦਤ ਦੀ ਗੱਲ ਨਹੀਂ ਛਿੜਦੀ, ਬਸ ਇਸੇ ਧੰਦੇ ਵਿੱਚ ਹੀ ਉਲਝਿਆ ਰਹਿੰਦਾ ਹੈ। ਫਿਰ ਫਰਮਾਇਆ, ਕਬੀਰ ਆਖੀਂ ਕੇਰੇ ਮਾਟੁਕੇ ਪਲ ਪਲ ਗਈ ਬਿਹਾਏ। ਇਸ ਝੂਠੇ ਧੰਦੇ ਮੋਹ ਦੇ ਵਿੱਚ ਅੱਖਾਂ ਚਮਕਦਿਆਂ, ਪਲਕਾਂ ਝਪਕਣ ਨੂੰ ਕਹਿੰਦੇ ਨੇ ਅੱਖਾਂ ਦੇ ਮਾਟੁਕੇ ਚਮਕਣੇ।
ਭਾਵ ਅੱਖ ਦੇ ਫੋਰ ਵਿੱਚ, ਜਿਹਨੂੰ ਆਪਾਂ ਕਹਿੰਦੇ ਨਾ, ਅੱਖ ਦੇ ਫੋਰ ਵਿੱਚ ਕੋਈ ਗੱਲ ਵਾਪਰ ਜਾਣੀ, ਭਾਵ ਬਹੁਤ ਥੋੜ੍ਹੇ ਸਮੇਂ 'ਚ। ਕਬੀਰ ਜੀ ਕਹਿੰਦੇ ਨੇ ਯਾਨੀ ਕਿ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇੰਨੇ ਫੇਰ ਬਦਲੇ ਦੇ ਜੀਵਨ 'ਚ ਹੋ ਜਾਂਦੇ ਨੇ, ਇਹਨੂੰ ਸਮਝ ਨਹੀਂ ਪੈਂਦੀ। ਆਖੀਂ ਕੇਰੇ ਮਟਕੇ ਪਲ ਪਲ ਗਈ ਬਿਹਾਏ। ਅੱਖਾਂ ਝਪਕਦਿਆਂ ਥੋੜ੍ਹਾ ਥੋੜ੍ਹਾ ਸਮਾਂ ਕਰਕੇ, ਥੋੜ੍ਹਾ ਥੋੜ੍ਹਾ ਸਮਾਂ ਕਰਕੇ, ਪਲ ਪਲ ਕਰਕੇ ਜ਼ਿੰਦਗੀ ਦੇ ਸਾਲ ਤੇ ਦਹਾਕੇ ਗੁਜ਼ਰ ਜਾਂਦੇ ਨੇ। ਮਨ ਜੰਜਾਲ ਨਾ ਛੋਡਈ, ਪਰ ਮਨ ਜਿਹੜੇ ਜੰਜਾਲ ਦੇ ਵਿੱਚ ਗਰਸਿਆ ਹੈ, ਜਿਹੜਾ ਜੰਜਾਲ ਮਨ ਨੂੰ ਪਿਆਰਾ ਲੱਗਦਾ ਹੈ, ਜਿਵੇਂ ਇੱਕ ਨਸ਼ੇੜੀ ਵਾਸਤੇ ਨਸ਼ਾ ਸਭ ਤੋਂ ਬੇਸ਼ਮ ਕੀਮ ਕੀਮਤੀ ਚੀਜ਼ ਹੈ ਉਹਦੇ ਲਈ, ਉਹਦੇ ਲਈ ਉਹ ਧਰਮ ਦਾਅ 'ਤੇ ਲਾ ਦਿੰਦਾ ਹੈ, ਦੁਨੀਆ ਨੂੰ ਦਾਅ 'ਤੇ ਲਾ ਲੈਂਦਾ ਹੈ, ਸਮਾਜਿਕ ਸ਼ਰਮ ਨੂੰ ਦਾਅ 'ਤੇ ਲਾ ਲੈਂਦਾ ਹੈ, ਦੇਹੀ ਨੂੰ ਦਾਅ 'ਤੇ ਲਾ ਲੈਂਦਾ ਹੈ, ਰਿਸ਼ਤੇ ਪਰਿਵਾਰ ਹਰ ਚੀਜ਼ ਨੂੰ ਉਹ ਦਾਅ 'ਤੇ ਲਾ ਕੇ ਆਪਣਾ ਚਸਕਾ ਪੂਰਾ ਕਰਦਾ ਹੈ। ਉਹ ਚਸਕਾ ਹੀ ਉਹਦੇ ਲਈ ਜਾਨਲੇਵਾ ਹੋ ਜਾਂਦਾ ਹੈ। ਮਨ ਜਿਨ੍ਹਾਂ ਜੰਜਾਲਾਂ ਦੀ ਖਾਤਰ ਦੀਨ ਗਵਾਉਂਦਾ ਹੈ, ਮਨ ਜਿਨ੍ਹਾਂ ਜੰਜਾਲਾਂ ਦੀ ਖਾਤਰ ਧਰਮ ਤੋਂ ਭਟਕਦਾ ਹੈ, ਪਰਮੇਸ਼ਰ ਨੂੰ ਵਿਸਾਰਦਾ ਹੈ, ਉਹ ਜੰਜਾਲ ਹੀ ਇਸ ਦਾ ਖੌਅ ਬਣ ਜਾਂਦੇ ਨੇ। ਉਹ ਇਹਨੂੰ ਸੰਤੁਸ਼ਟੀ ਨਹੀਂ ਦਿੰਦੇ, ਇਹਨੂੰ ਭੁਲੇਖੇ 'ਚ ਰੱਖਦੇ ਨੇ ਵੀ ਸਾਡੇ ਕੋਲ ਸੁੱਖ ਹੈ, ਸਾਡੇ ਜਿਵੇਂ ਕੋਈ ਝੂਠਾ ਬੰਦਾ ਕਿਸੇ ਨੂੰ ਲਾਰਾ ਲਾਈ ਰੱਖੇ ਵੀ ਮੈਂ ਤੁਹਾਡੀ ਆਹ ਲੋੜ ਪੂਰੀ ਕਰਾਂਗਾ, ਤੇ ਅਸੀਂ ਸਾਰੀ ਉਮਰ ਉਸ ਬੰਦੇ ਦੀਆਂ ਗੱਲਾਂ 'ਚ ਹੀ ਕੱਢ ਦਈਏ ਤੇ ਅਖੀਰ ਉਹ ਵੀ ਸਾਨੂੰ ਜਵਾਬ ਦੇ ਜਾਏ ਵੀ ਕੁਝ ਨਹੀਂ ਹੈ ਮੇਰੇ ਕੋਲ, ਚਲੇ ਜਾਓ, ਤੇ ਸਾਡੇ ਕੋਲ ਸਵਾਏ ਪਛਤਾਵੇ ਤੇ ਖਿਝਣ ਤੋਂ ਬਾਕੀ ਕੀ ਬਚਦਾ ਵੀ ਇਸ ਬੰਦੇ ਦੇ ਗੱਲ ਉੱਤੇ ਅਸੀਂ ਸਾਰੀ ਉਮਰ ਇਤਬਾਰ ਕਰੀ ਰੱਖਿਆ, ਅਖੀਰ ਦੇ ਉੱਤੇ ਇਹਦੇ ਕੋਲੋਂ ਨਿਰਾਸ਼ਤਾ ਮਿਲੀ, ਹੁਣ ਮਾਯੂਸ ਹਾਂ ਵੀ ਇੰਨਾ ਸਮਾਂ ਇਹਦੇ ਪਿੱਛੇ ਅਜਾਈਂ ਗਵਾਇਆ, ਕੇਵਲ ਇਹਦੇ ਭੁਲੇਖੇ ਦੇ ਵਿੱਚ। ਹੁਣ ਮਨੁੱਖ ਆਪਣੇ ਆਪ ਤੇ ਖਿਝਦਾ ਹੈ, ਉਸ ਖਿਝ ਤੇ ਉਦਾਸੀ ਤੋਂ ਬਿਨਾਂ ਹੋਰ ਕੋਈ ਚੀਜ਼ ਬੰਦੇ ਦੇ ਪੱਲੇ ਨਹੀਂ ਪੈਂਦੀ। ਮਨ ਇਸੇ ਤਰ੍ਹਾਂ ਹੀ ਵਾਸ਼ਨਾਵਾਂ ਦੇ ਜੰਜਾਲ ਸਹੇੜਦਾ ਹੈ ਵੀ ਸੁੱਖ ਮਿਲੇਗਾ, ਸੰਤੁਸ਼ਟੀ ਮਿਲੇਗੀ, ਸਫਲਤਾ ਮਿਲੇਗੀ, ਕੁਝ ਵੀ ਨਹੀਂ ਮਿਲਦਾ, ਪਰਛਾਵੇਂ ਫੜਦਾ ਮਨ। ਅਖੀਰ ਓੜਕ ਨੂੰ ਕੀ ਹੁੰਦਾ ਹੈ? ਜਮ ਦੀਆ ਦਮਾਮਾ ਆਏ। ਪੁਰਾਣੇ ਸਮਿਆਂ ਵਿੱਚ ਕੋਈ ਰਜਵਾੜੇ, ਕੋਈ ਅਮੀਰ ਰਈਸ ਲੋਕ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਸਨ ਤੇ ਉਹਨਾਂ ਦੀ ਚੜ੍ਹਾਈ ਦੇ ਉੱਤੇ ਨਗਾਰਾ ਵੱਜਦਾ। ਇਹ ਸੰਕੇਤ ਹੁੰਦਾ ਸੀ ਵੀ ਵੱਡਾ ਆਦਮੀ, ਸ਼ਾਹੀ ਕੁਲ ਦਾ ਆਦਮੀ ਸਫ਼ਰ ਉੱਤੇ ਚੜ੍ਹਾਈ ਕਰ ਗਿਆ। ਨਗਰ ਦੇ ਵਿੱਚ ਐਂਟਰ ਹੋਣਾ, ਉਸ ਵੇਲੇ ਨਗਾਰਾ ਵੱਜਣਾ, ਯਾਨੀ ਕਿ ਲੋਕ ਸੁਚੇਤ ਹੋ ਜਾਣ ਕਿ ਵੱਡੇ ਆਦਮੀ ਦੀ ਚੜ੍ਹਾਈ ਹੋ ਗਈ।
ਜਮ ਦਾ ਦਮਾਮਾ ਭਾਵ ਜਿਸ ਵੇਲੇ ਆਤਮਿਕ ਮੌਤ ਦੀ ਫਾਹੀ ਗਲ ਪੈਂਦੀ ਹੈ ਜਾਂ ਮੌਤ ਦਾ ਸਮਾਂ ਨੇੜੇ ਆ ਜਾਂਦਾ ਹੈ, ਕਹਿੰਦੇ ਦਮਾਮੇ ਤੇ ਚੋਟ ਲੱਗ ਗਈ, ਯਾਨੀ ਮੌਤ ਦੀ ਜਦੋਂ ਚੜ੍ਹਾਈ ਹੁੰਦੀ ਹੈ ਕੁਰਲਾਹਟ ਮਚ ਜਾਂਦਾ, ਚੀਕ ਚਿਹਾੜਾ ਪੈ ਜਾਂਦਾ ਹੈ, ਸਰੀਰ ਜਵਾਬ ਦੇਣਾ ਸ਼ੁਰੂ ਕਰ ਦਿੰਦਾ ਹੈ, ਕਾਰਨ ਉਪਜਣੇ ਸ਼ੁਰੂ ਹੋ ਜਾਂਦੇ ਨੇ, ਰੀਜ਼ਨ ਕ੍ਰੀਏਟ ਹੋ ਜਾਂਦੇ ਨੇ। ਅਸੀਂ ਤੇ ਫਿਰ ਉਹਨਾਂ ਕਾਰਨਾਂ ਦੀ ਚਰਚਾ ਕਰਦੇ ਕਿਵੇਂ ਹੋਇਆ, ਕੀ ਹੋ ਗਿਆ, ਕਿਸ ਤਰ੍ਹਾਂ ਹੋ ਗਿਆ। ਉਹ ਸਭ ਨਗਾਰੇ ਸਨ ਜਿਨ੍ਹਾਂ ਨੇ ਮੌਤ ਦਾ ਸੰਕੇਤ ਦਿੱਤਾ। ਜਿੰਨੇ ਵੀ ਕਾਰਨ ਨੇ ਨਾ, ਉਹ ਸੰਕੇਤ ਨੇ ਵੀ ਮੌਤ ਦੀ ਚੜ੍ਹਾਈ ਹੋ ਗਈ। ਪਰ ਮਨ ਨੇ ਜੰਜਾਲ ਨਹੀਂ ਛੱਡੇ। ਮਨ ਹੌਲੀ ਹੌਲੀ ਕਰਕੇ, ਪਲਕ ਝਪਕਦਿਆਂ ਝਪਕਦਿਆਂ, ਖਿੰਨ ਖਿੰਨ, ਪਲ ਪਲ ਕਰਕੇ ਜ਼ਿੰਦਗੀ ਦਾ ਸਮਾਂ ਬਤੀਤ ਹੋਇਆ। ਇਹਨਾਂ ਜੰਜਾਲਾਂ ਵਿੱਚ ਹੀ ਉਲਝਿਆ ਰਿਹਾ। ਇਹਨੂੰ ਖਬਰ ਹੀ ਨਹੀਂ ਸੀ ਵੀ ਓੜਕ ਨੂੰ ਉਹ ਸਮਾਂ ਵੀ ਪੁੱਗ ਜਾਣਾ ਜਿੱਥੇ ਸਰੀਰ ਨੇ, ਇਸ ਸਾਰੇ ਦੇ ਸਾਰੇ ਬਣਾਏ ਹੋਏ ਸਾਮਰਾਜ ਨੇ ਇੱਕ ਪਲ ਵੀ ਮੌਤ ਅੱਗੇ ਖਲੋ ਨਹੀਂ ਸਕਣਾ ਤੇ ਸਾਰਾ ਕੁਝ ਢਹਿ ਢੇਰੀ ਹੋ ਜਾਣਾ। ਸਤਿਗੁਰੂ ਮਹਾਰਾਜ ਇਹਨਾਂ ਸ਼ਲੋਕਾਂ ਵਿੱਚ ਅਗੇਰੇ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।